ਫਾਈਵਿੰਗ ਦਾ ਖਾਤਾ ਵਸੇ ਜੀ ਤੇ ਤੇ ਐਂਗਦਰ ਦੱਸਣਾ ਚਾਹੁੰਦੇ ਆ ਪਿਛਲੇ ਦਿਨਾਂ ਤੋਂ ਦੋ ਬੇਜਾਂ ਦਾ ਵਿਵਾਦ ਚੱਲ ਰਿਹਾ ਲਕਚਰ ਤੋਂ ਲੈ ਕੇ ਉਹਨਾਂ ਨੂੰ ਪ੍ਰਮੋਟ ਕਰਨ ਵਾਲੀ ਬੇਜੀ ਲੀਡ ਕਾਲ ਉਥਰਾ ਜੀ ਅੱਜ ਆਏ ਆ ਤੇ ਇਹ ਮਾਫੀ ਮੰਗਣਾ ਚਾਹੁੰਦੇ ਪੰਜਾਬ ਵਾਸੀਆਂ ਤੋਂ ਕੀ ਕਿ ਨਾ ਕਹਦਿਆਂ ਤੇ ਜਿਹੜੀਆਂ ਵੀਡੀਓ ਹੈਗੀਆਂ ਡਿਲੀਟ ਕੀਤੀਆਂ ਵੀ ਤੇ ਅੱਗੇ ਵੀ ਕਰਨਗੇ ਤੇ ਇਹਨਾਂ ਦੀ ਸੁਣ ਲਈ ਜਾਵੇ ਭਈ ਇਹ ਕੀ ਸਫਾਈ ਇਹਦੇ ਵਿੱਚ ਮੈਂ ਅੰਤਲ ਵੇਡ ਵਾਲੀ ਵੀਡੀਓ ਪਾਈ ਨਹੀਂ ਆ ਵਿੱਚ ਸਾਰਿਆਂ ਨੂੰ ਆਪਲ ਲੱਗਿਆ ਕਿ ਕੁਝ ਗਲਤ ਤਾਂ ਲੱਗਿਆ ਹੀ ਸਾਰਿਆਂ ਨੂੰ ਉਹਦੇ ਵਾਸਤੇ ਮੈਂ ਆਪੇ ਮੰਗਦੀ ਆ ਕਿ ਅੱਜ ਤੋਂ ਬਾਅਦ ਇਹ ਵੀਡੀਓ ਨਾਈ ਦੁਬਾਰਾ ਬਣਾਈ ਜਾਏਗੀ ਤੇ ਨਾਈ ਪੋਸਟ ਕੀਤੀ ਜਾਏਗੀ ਅਟਰ ਸੈਟ ਨਿੱਟ ਡਬਲ ਨਹੀਂ ਤੇ ਤਾਂ ਤੁਹਾਨੂੰ ਸੁਣਾ ਜਿਓ ਨੇ ਵੀ ਇਹਨਾਂ ਨੇ ਕੀ ਅਪੀਰਲੀ ਗਲਤੀ ਇੱਥੇ ਬੰਦਿਆਂ ਦੇ ਬੈਠ ਕੇ ਦੂਜੀ ਵਾਰ ਪੁੱਛਿਆ ਗਿਆ ਨਾ ਮਿਲਦੀ ਤੇ ਪਹਿਲਾਂ ਵੀ ਇਤਹਾਸ ਵੀ ਮਾਗੇਵਾਂ ਦੀ ਆ ਲੈਸਟੀ ਰੂਪ ਦੀ ਵੀ ਵੀ ਆ ਗਈ ਲੱਗੇ ਕਿ ਇਹ ਅਪੀਰਲੀ ਗਲਤੀ ਆ ਤੇ ਅਸੀਂ ਸਿੱਖ ਹੋਂਦ ਦੇ ਨਾਤੇ ਸੰਗਹੁਣ ਦੇ ਨਾਤੇ ਅਸੀਂ ਨਹੀਂ ਚਾਹੁੰਦੇ ਅਸੀਂ ਖਾਤਾ ਕਿਸੇ ਧਰਮ ਦੇ ਨਾਲ ਕੋਈ ਗੈਰ ਵਿਰੋਧ ਨਹੀਂ ਹੈ ਬੱਚੀ ਆ ਇਹ ਕਿਸੇ ਵੀ ਧਰਮ ਦੀ ਅਸੀਂ ਇਹ ਚਾਹੁੰਦੇ ਠਾਣਿਆ ਕੋਟਾ ਕਚੇੜਿਆਂ ਦੇ ਗੇੜੇ ਨਾਲੇ ਅੱਗੇ ਤੋਂ ਡਬਲ मीनिंग ਵਾਲੀਆਂ ਵੀਡੀਓ ਲੱਛਰਤਾਲੀਆਂ ਵੀਡੀਓ ਜਾਂ ਗਲਤ ਪ੍ਰਮੋਸ਼ਨ ਨਾ ਨਹੀਂ ਕੀਤੇ ਜਾਣਗੇ ਜੇ ਇਹ ਦੀਪਿਕਾ ਮੁਸ਼ਰਾ ਗਲਤ ਪ੍ਰਮੋਸ਼ਨ ਕਰੂਗੀ ਜਿਹਦੇ ਡਬਲ मीनिंग ਹੋਣਗੇ ਤੇ ਇਹੇ ਕੇਸ ਦੁਆਰਾ ਓਪਨ ਕੀਤਾ ਜਾਊਗਾ ਕਿ ਜਿਹਦੇ ਕਿਨਾਂ ਦੀ ਸਹਿਮਤੀ ਆ ਇਸ ਕਰਕੇ ਸੰਗਤ ਨੂੰ ਵੀ ਦੱਸਣਾ ਚਾਹੁੰਦੇ ਹਾਂ ਵੀਰਾ ਭੈਣਾਂ ਨੂੰ ਵੀ ਤੁਸੀਂ ਇਹਨਾਂ ਵੀ ਜੋ ਮਾਫੀਨਾਮਾ ਹੈਗਾ ਵੀ ਇੱਕ ਵਾਰੀ ਇਹ ਮੰਨ ਲਿਆ ਜਾਵੇ ਜੋ ਸੋਸ਼ਲ ਮੀਡੀਆ ਦੇ ਬਾਰੇ ਇਹਨਾਂ ਨੂੰ ਕੋਈ ਉੱਚੀ ਨੀਚੇ ਬੋਲਦਾ ਜਾਂ ਕੋਈ ਸ਼ਬਦ ਕਿਹਾ ਜਾਂਦਾ ਗਾਲੀ ਗਲੋਚ ਨਾ ਕੀਤੀ ਜਾਵੇ ਕਿਉਂਕਿ ਈਆਂ ਭੈਣਾ ਖਾਲਦ ਨੇ ਸਾਂਝੀਆਂ ਹੋਦੇ ਨੇ ਜਿਹਦੀ ਜਿੰਨੀ ਕਮਾਤੋਂ ਹੁੰਦੀ ਉਹਨਾਂ ਵਰਤ ਤੇ ਲੈਂਦਾ ਵਾਹੇ ਦੁਜੀ ਤਰ੍ਹਾਂ ਕੋਈ